ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਪੁਨੀਤ ਕੌਰ। ਮਹਿਫੂਜ਼ ਰਹੋ ਤੇ ਮਹਿਫੂਜ਼ ਰੱਖੋ। ਵਾਹਿਗੁਰੂ ਸਾਡੇ ਸਭ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ। ਗੱਲ ਅੱਜ Punjab ਦੇ Mohali ਦੀ ਕਰਾਂਗੇ। ਮੈਂ ਵੀ ਇੱਥੇ ਹੀ ਰਹਿੰਦੀ ਹਾਂ। ਹੁਣ ਇਸ ਸ਼ਹਿਰ ਨੂੰ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਹੈ। ਸਾਲ ਹੁੰਦਾ ਜੀ 1999। ਦੋ ਪਰਿਵਾਰ ਇੱਕ ਹੁੰਦੇ ਨੇ। ਪਹਿਲਾਂ ਸੁਖਵਿੰਦਰਜੀਤ ਸਿੰਘ ਤੇ ਨੇਕੀ ਨਲਵਾ ਇੱਕ ਦੂਜੇ ਨੂੰ ਨਹੀਂ ਜਾਣਦੇ ਹੁੰਦੇ। ਇਹਨਾਂ ਦੇ ਘਰ ਦੇ ਹੀ ਇਹਨਾਂ ਦੀ ਮੈਰਿਜ ਫਿਕਸ ਕਰਦੇ ਨੇ ਤੇ ਫਿਰ ਦੋਹਾਂ ਦਾ ਵਿਆਹ ਕਰਤਾ ਜਾਂਦਾ ਹੈ। ਸੁਖਵਿੰਦਰਜੀਤ ਸਿੰਘ ਇੱਕ ਇੰਜੀਨੀਅਰ ਹੁੰਦਾ ਹੈ। ਨੇਕੀ ਨਲਵਾ ਵੀ ਚੰਗੀ ਸੋਸ਼ਲ ਬੈਕਗ੍ਰਾਉਂਡ ਤੋਂ ਹੁੰਦੀ ਹੈ। ਅਰੇਂਜਡ ਮੈਰਿਜ ਹੁੰਦੀ ਹੈ। ਪਹਿਲਾਂ ਮੁੰਡਾ ਕੁੜੀ ਜਿਵੇਂ ਇੱਕ ਦੂਜੇ ਨੂੰ ਦੱਸਿਆ ਕਿ ਨਹੀਂ ਜਾਣਦੇ ਹੁੰਦੇ, ਸੋ ਘਰ ਦੇ ਇਹਨਾਂ ਨੂੰ ਸਮਝਾਉਂਦੇ ਆ ਕਿ ਕਿਵੇਂ ਪਿਆਰ ਨਾਲ ਤੇ ਐਡਜਸਟਮੈਂਟ ਨਾਲ ਆਪਣੇ ਰਿਸ਼ਤੇ ਤੇ ਜ਼ਿੰਦਗੀ ਨੂੰ ਵਧੀਆ ਬਣਾਉਣਾ। Amritsar ਦੀ ਨੇਕੀ ਨਲਵਾ ਇੱਕ ਅਮੀਰ ਘਰ ਦੀ ਧੀ ਹੁੰਦੀ ਆ, ਖੁੱਲੇ ਐਨਵਾਇਰਮੈਂਟ 'ਚ, ਓਪਨ ਐਨਵਾਇਰਮੈਂਟ 'ਚ ਪਲੀ ਹੁੰਦੀ ਆ, ਜਦਕਿ ਸੁਖਵਿੰਦਰਜੀਤ ਸਿੰਘ ਦਾ ਪਰਿਵਾਰ ਥੋੜਾ ਧਾਰਮਿਕ ਹੁੰਦਾ। ਇਹਨਾਂ ਦਾ ਟੱਬਰ ਹਰੀ ਸਿੰਘ ਨਲਵਾ ਨਾਲ ਕਨੈਕਟ ਹੁੰਦਾ ਨੇਕੀ ਨਲਵਾ ਦਾ। ਤੇ ਹਰੀ ਸਿੰਘ ਨਲਵਾ ਤਾਂ ਸਾਡਾ ਮਾਣ ਨੇ, ਬਹਾਦਰੀ ਦੀ ਮਿਸਾਲ ਨੇ, ਸਾਡਾ ਅਮੀਰ ਇਤਿਹਾਸ ਨੇ। ਖੈਰ, 2000 ਸਨ ਚ ਨੇਕੀ ਤੇ ਸੁਖਵਿੰਦਰਜੀਤ ਸਿੰਘ ਨੂੰ ਰੱਬ ਪੁੱਤ ਦੀ ਦਾਤ ਦਿੰਦਾ ਹੈ, ਪਰ ਨੇਕੀ ਤੇ ਸੁਖਵਿੰਦਰ ਦਾ ਰਿਸ਼ਤਾ ਸ਼ੁਰੂ ਤੋਂ ਹੀ ਇਸ਼ੂਜ਼ ਨਾਲ ਭਰਿਆ ਹੁੰਦਾ ਹੈ ਤੇ ਬੱਚਾ ਹੋਣ ਤੋਂ ਬਾਅਦ ਵੀ ਇਹੀ ਹਾਲ ਰਹਿੰਦਾ ਹੈ। ਇਸੇ ਤਰ੍ਹਾਂ ਸਾਲ ਦਰ ਸਾਲ ਲੰਘਦੇ ਨੇ। ਸਾਲ 2005 ਆ ਜਾਂਦਾ ਹੈ। ਪੁੱਤ ਇਹਨਾਂ ਦਾ 5 ਸਾਲ ਦਾ ਹੋ ਚੁੱਕਾ ਹੁੰਦਾ ਹੈ। ਇੰਨਾ ਟਾਈਮ ਲੰਘਣ ਤੋਂ ਬਾਅਦ ਵੀ ਰਿਸ਼ਤੇ 'ਚ ਕਿਸੇ ਤਰ੍ਹਾਂ ਦਾ ਕੋਈ ਫਰਕ ਨਹੀਂ ਹੁੰਦਾ, ਉਹ ਕੁੜੱਤਣ ਭਰਿਆ ਹੀ ਰਹਿੰਦਾ ਹੈ। ਸੋ 2005 ਦੀ ਸ਼ੁਰੂਆਤ 'ਚ ਮਿਊਚੁਅਲ ਡਿਵੋਰਸ ਫਾਈਲ ਕਰ ਦਿੱਤਾ ਜਾਂਦਾ ਹੈ, ਪਰ ਕੋਰਟ 'ਚ ਇਹਨਾਂ ਦਾ ਕੇਸ ਲੰਮੇ ਸਮੇਂ ਤੱਕ ਪੈਂਡਿੰਗ 'ਚ ਪਿਆ ਰਹਿੰਦਾ ਹੈ, ਹੀਅਰਿੰਗ ਵੀ ਨਹੀਂ ਹੁੰਦੀ। ਇਸ ਦਰਮਿਆਨ ਨੇਕੀ ਨਲਵਾ ਆਪਣੇ ਹਸਬੈਂਡ ਸੁਖਵਿੰਦਰਜੀਤ ਸਿੰਘ ਦੇ ਘਰੇ ਹੀ ਰਹਿੰਦੀ ਹੁੰਦੀ ਹੈ। ਹੁਣ ਆਉਂਦੀ ਹੈ ਦਸੰਬਰ 4, 2005। ਉਸ ਰਾਤ ਸੁਖਵਿੰਦਰਜੀਤ ਸਿੰਘ ਆਪਣੇ ਘਰ ਤੋਂ ਬਾਹਰ ਜਾਂਦਾ ਹੈ। ਉਹ ਅਜੇ ਥੋੜੀ ਦੂਰ ਹੀ ਪਹੁੰਚਿਆ ਹੁੰਦਾ ਹੈ ਕਿ ਇੱਕਦਮ ਲੋਕਾਂ ਨੂੰ ਗੋਲੀਆਂ ਚੱਲਣ ਦੀ ਆਵਾਜ਼ ਸੁਣਾਈ ਦਿੰਦੀ ਹੈ। ਇਹ ਆਵਾਜ਼ਾਂ ਸੁਖਵਿੰਦਰਜੀਤ ਸਿੰਘ ਦੇ ਪੇਰੈਂਟਸ ਵੀ ਸੁਣਦੇ ਨੇ ਤੇ ਉਹ ਫਟਾਫਟ ਬਾਹਰ ਨੂੰ ਭੱਜਦੇ ਨੇ। ਉਹ ਦੇਖਦੇ ਆ ਕਿ ਕਿਸੇ ਹੋਰ ਨੂੰ ਨਹੀਂ ਬਲਕਿ ਸੁਖਵਿੰਦਰਜੀਤ ਸਿੰਘ ਨੂੰ ਹੀ ਇਹ ਗੋਲੀਆਂ ਲੱਗੀਆਂ ਨੇ। ਉਹ ਫਟਾਫਟ ਹਸਪੀਟਲ ਦੀ ਐਮਰਜੈਂਸੀ 'ਚ ਪਹੁੰਚਦੇ ਨੇ, ਪਰ ਸੁਖਵਿੰਦਰਜੀਤ ਸਿੰਘ ਗਲੇ ਤੇ ਛਾਤੀ ਤੇ ਗੋਲੀਆਂ ਵੱਜਣ ਤੋਂ ਬਾਅਦ ਸਰਵਾਈਵ ਨਹੀਂ ਕਰ ਪਾਉਂਦਾ, ਉਸ ਦੀ ਮੌਤ ਹੋ ਜਾਂਦੀ ਹੈ। ਇਸ ਮੌਤ ਦੇ ਨਾਲ ਪੂਰਾ Mohali, ਚੰਡੀਗੜ੍ਹ ਸ਼ੌਕ 'ਚ ਆ ਜਾਂਦੇ ਨੇ। ਨੈਸ਼ਨਲ ਮੀਡੀਆ ਵੀ ਇਸ ਨੂੰ ਕਾਫੀ ਹਾਈਲਾਈਟ ਕਰਦੀ ਹੈ। ਪੁਲਿਸ ਪਹਿਲਾਂ ਹੀ ਇਨਵੈਸਟੀਗੇਸ਼ਨ ਸ਼ੁਰੂ ਕਰ ਚੁੱਕੀ ਹੁੰਦੀ ਹੈ। ਮ੍ਰਿਤਕ ਸੁਖਵਿੰਦਰਜੀਤ ਸਿੰਘ ਰਿਟਾਇਰਡ ਚੀਫ ਇੰਜੀਨੀਅਰ ਇੰਦਰਜੀਤ ਸਿੰਘ ਦਾ ਪੁੱਤ ਹੁੰਦਾ ਹੈ। ਲੋਕ ਜਾਣਦੇ ਹੁੰਦੇ ਉਹਨਾਂ ਨੂੰ, ਰੁਤਬਾ ਹੁੰਦਾ ਉਹਨਾਂ ਦਾ। ਸੋ ਅਗਲੇ ਹੀ ਦਿਨ 5 ਦਸੰਬਰ 2005 ਨੂੰ ਇਹ ਸੁਖਵਿੰਦਰਜੀਤ ਸਿੰਘ ਦੀ ਮੌਤ ਅਖਬਾਰਾਂ ਦੀ ਹੈਡਲਾਈਨ ਬਣ ਜਾਂਦੀ ਹੈ। ਇੱਕ ਹਾਈ ਪ੍ਰੋਫਾਈਲ ਕੇਸ ਹੁੰਦਾ ਹੈ। ਹਾਲਾਂਕਿ ਮੀਡੀਆ ਇਸ ਕੇਸ ਨੂੰ ਐਕਸਟੈਂਸਿਵਲੀ ਕਵਰ ਤਾਂ ਕਰਦੀ ਹੈ, ਪਰ ਕੁਝ ਫੈਕਟਸ 'ਚ ਇਨਕਨਸਿਸਟੈਂਸੀ ਹੁੰਦੀ ਹੈ। ਸ਼ਾਇਦ ਇੱਥੇ ਵੀ ਉਹੀ ਬ੍ਰੇਕਿੰਗ ਦਾ ਚੱਕਰ ਹੁੰਦਾ ਹੈ। ਮੈਂ ਵੀ ਬੜੀਆਂ ਗਲਤੀਆਂ ਕੀਤੀਆਂ ਨੇ, ਛੇਤੀ ਖਬਰ ਪਹੁੰਚਾਉਣ ਦੇ ਮਾਰੇ, ਜਾਂ ਫਿਰ ਕਦੀ-ਕਦੀ ਅਖਬਾਰਾਂ ਦੀ ਰਿਪੋਰਟਿੰਗ 'ਚ ਵੀ ਕਮੀ ਰਹਿ ਜਾਂਦੀ ਹੈ। ਹਾਲਾਂਕਿ ਬਹੁਤ ਲੋਕ ਅੱਜ ਦੀ ਤਰੀਕ 'ਚ ਬਹੁਤ ਵਧੀਆ ਵੀ ਕੰਮ ਕਰ ਰਹੇ ਨੇ, ਪਰ ਬਹੁਤ ਲੋਕ ਨਹੀਂ ਵੀ ਕਰ ਰਹੇ। ਖੈਰ, ਉਸ ਦੌਰਾਨ ਕੀ ਕੀ ਗੱਲਾਂ ਨਿਕਲਦੀਆਂ ਨੇ, ਆ ਤੁਹਾਨੂੰ ਦੱਸਦੀ ਹਾਂ। ਕੋਈ ਛਾਪਦਾ ਹੈ ਕਿ ਜਿਸ ਟਾਈਮ ਸੁਖਵਿੰਦਰਜੀਤ ਸਿੰਘ ਦਾ ਕਤਲ ਹੁੰਦਾ ਹੈ, ਓਨੀ ਦਿਨੀ ਉਸ ਦਾ ਵਿਦੇਸ਼ ਰਹਿੰਦਾ ਭਰਾ ਗੁਰਵਿੰਦਰਜੀਤ ਸਿੰਘ ਵੀ ਵਕੇਸ਼ਨ ਤੇ ਘਰੇ ਆਇਆ ਹੁੰਦਾ ਹੈ ਤੇ ਉਸ ਰਾਤ ਵਾਕ ਤੇ ਗੁਰਵਿੰਦਰਜੀਤ ਸਿੰਘ, ਸੁਖਵਿੰਦਰਜੀਤ ਸਿੰਘ ਤੇ ਨੇਕੀ ਨਲਵਾ ਤਿੰਨੋਂ ਜਾਂਦੇ ਨੇ। ਪਰ ਫਿਰ ਗੁਰਵਿੰਦਰਜੀਤ ਸਿੰਘ ਘਰੇ ਵਾਪਸ ਆ ਜਾਂਦਾ ਹੈ ਤੇ ਨੇਕੀ ਤੇ ਸੁਖਵਿੰਦਰ ਵਾਕ ਤੇ ਚਲੇ ਜਾਂਦੇ ਨੇ। ਕੋਈ ਚੈਨਲ ਜਾਂ ਅਖਬਾਰ ਇਹ ਵੀ ਰਿਪੋਰਟ ਕਰਦਾ ਹੈ ਕਿ ਨੇਕੀ ਨੇ ਉਸ ਰਾਤ ਡਿਨਰ ਤੋਂ ਬਾਅਦ ਸੁਖਵਿੰਦਰਜੀਤ ਸਿੰਘ ਨੂੰ ਜ਼ਿੱਦ ਕੀਤੀ ਸੀ ਵਾਕ ਤੇ ਚੱਲਣ ਦੀ ਤੇ ਫਿਰ ਇਹ ਦੋਵੇਂ ਖਾਣਾ ਖਾਣ ਤੋਂ ਬਾਅਦ ਵਾਕ ਤੇ ਜਾਂਦੇ ਨੇ। ਤੀਜਾ ਕੋਈ ਇਹ ਰਿਪੋਰਟ ਕਰਦਾ ਹੈ ਕਿ ਅਕਸਰ ਡਿਨਰ ਤੋਂ ਬਾਅਦ ਸੁਖਵਿੰਦਰਜੀਤ ਸਿੰਘ ਸੈਰ ਕਰਨ ਜਾਂਦਾ ਹੀ ਹੁੰਦਾ ਹੈ, ਪਰ ਉਸ ਰਾਤ ਨੇਕੀ ਵੀ ਉਸ ਨਾਲ ਜਾਂਦੀ ਹੈ ਸੈਰ ਤੇ। ਸੋ ਜਿਸ ਵਕਤ ਤੇ ਸੁਖਵਿੰਦਰਜੀਤ ਸਿੰਘ ਦਾ ਕਤਲ ਹੁੰਦਾ ਹੈ, ਸਿਰਫ ਉਸ ਦੀ ਵਾਈਫ ਨੇਕੀ ਹੀ ਉੱਥੇ ਹੁੰਦੀ ਹੈ। ਉਦੋਂ ਸੁਖਵਿੰਦਰਜੀਤ ਸਿੰਘ ਇੱਕ ਮਲਟੀਨੈਸ਼ਨਲ ਕੰਸਟਰਕਸ਼ਨ ਕੰਪਨੀ ਕੁਆਰਕ ਸਿਟੀ Mohali 'ਚ ਕੰਮ ਕਰਦਾ ਹੁੰਦਾ ਹੈ। ਹੁਣ 4 ਦਸੰਬਰ ਰਾਤ 10:10 ਤੇ ਸੁਖਵਿੰਦਰਜੀਤ ਸਿੰਘ ਨੂੰ ਮਾਰਿਆ ਜਾਂਦਾ ਹੈ। ਅਗਲੀ ਸਵੇਰ ਤੋਂ ਹੀ Mohali ਪੁਲਿਸ ਆਪਣੀ ਇਨਵੈਸਟੀਗੇਸ਼ਨ ਸ਼ੁਰੂ ਕਰਦੀ ਹੈ ਤੇ ਸ਼ੁਰੂਆਤ ਕਰਦੀ ਹੈ ਸੁਖਵਿੰਦਰਜੀਤ ਸਿੰਘ ਦੇ ਆਫਿਸ ਤੋਂ। ਜਦੋਂ ਦਫ਼ਤਰ ਚੋਂ ਸੁਖਵਿੰਦਰਜੀਤ ਸਿੰਘ ਬਾਰੇ ਪੁੱਛਤਾਛ ਕੀਤੀ ਜਾਂਦੀ ਹੈ ਤਾਂ ਪਤਾ ਲੱਗਦਾ ਹੈ ਕਿ ਉਸ ਨੂੰ ਕੁਝ ਮਹੀਨੇ ਪਹਿਲਾਂ ਸਸਪੈਂਡ ਕਰ ਦਿੱਤਾ ਗਿਆ ਹੁੰਦਾ ਹੈ। ਦਰਅਸਲ ਕੰਪਨੀ 'ਚ ਲੱਖਾਂ ਦਾ ਫਰਾਡ ਹੋਇਆ ਹੁੰਦਾ ਹੈ ਤੇ ਇੱਕ ਕਮੇਟੀ ਵੀ ਬਿਠਾਈ ਜਾਂਦੀ ਹੈ ਇਸ ਦੀ ਜਾਂਚ ਕਰਨ ਨੂੰ। ਉਸ ਕਮੇਟੀ ਸਾਹਮਣੇ ਅਜੇ ਸੁਖਵਿੰਦਰਜੀਤ ਸਿੰਘ ਨੇ ਹਾਜ਼ਰ ਹੋਣਾ ਹੁੰਦਾ ਹੈ, ਪਰ ਉਸ ਤੋਂ ਪਹਿਲਾਂ ਹੀ ਉਸ ਨੂੰ ਖਤਮ ਕਰ ਦਿੱਤਾ ਜਾਂਦਾ ਹੈ। ਹੁਣ ਪੁਲਿਸ ਸੁਖਵਿੰਦਰਜੀਤ ਸਿੰਘ ਨਾਲ ਕੰਮ ਕਰਨ ਵਾਲਿਆਂ ਤੋਂ ਪੁੱਛਤਾਛ ਕਰਦੀ ਹੈ, ਸਖਤੀ ਨਾਲ ਪੁੱਛਤਾਛ ਕਰਦੀ ਹੈ, ਕਿਉਂਕਿ ਪੁਲਿਸ ਨੂੰ ਲੱਗਦਾ ਹੈ ਕਿ ਹੋ ਸਕਦਾ ਹੈ ਹੁਣ ਕਮੇਟੀ ਅੱਗੇ ਅਪੀਅਰ ਹੋਣ ਦਾ ਟਾਈਮ ਸੀ ਤੇ ਇੱਥੇ ਕਿਸੇ ਨੇ ਘੁਟਾਲਾ ਕੀਤਾ ਹੋਵੇ ਜਿਸ ਬਾਰੇ ਸੁਖਵਿੰਦਰਜੀਤ ਜਾਣਦਾ ਹੋਵੇ ਤੇ ਕਿਤੇ ਉਹ ਕਮੇਟੀ ਅੱਗੇ ਉਸ ਦਾ ਨਾਮ ਨਾ ਦੱਸ ਦੇ, ਇਸ ਕਰਕੇ ਉਸ ਤੋਂ ਪਹਿਲਾਂ ਹੀ ਉਸ ਨੂੰ ਖਤਮ ਕਰ ਦਿੱਤਾ ਗਿਆ ਹੋਵੇ। ਹੁਣ ਪੁਲਿਸ ਨੇ ਤਾਂ ਹਰ ਐਂਗਲ ਤੋਂ ਜਾਂਚ ਕਰਨੀ ਹੁੰਦੀ ਹੈ ਨਾ, ਲੀਡ ਦੇ ਹਿਸਾਬ ਨਾਲ ਚੱਲਣਾ ਹੁੰਦਾ ਹੈ। Mohali ਪੁਲਿਸ ਵੀ ਆਹੀ ਕਰ ਰਹੀ ਹੁੰਦੀ ਹੈ, ਪਰ ਘੰਟਿਆਂ ਆਫਿਸ ਦੇ ਲੋਕਾਂ ਤੋਂ ਪੁੱਛਤਾਛ ਤੋਂ ਬਾਅਦ ਵੀ ਪੁਲਿਸ ਹੱਥ ਕੁਝ ਨਹੀਂ ਲੱਗਦਾ। ਹੁਣ ਪੁਲਿਸ ਫੇਰ ਉਸੇ ਜਗ੍ਹਾ ਤੇ ਪਹੁੰਚ ਜਾਂਦੀ ਆ ਜਿੱਥੇ ਸੁਖਵਿੰਦਰਜੀਤ ਸਿੰਘ ਤੇ ਗੋਲੀਆਂ ਵਰਾਈਆਂ ਜਾਂਦੀਆਂ ਨੇ ਕਿ ਸ਼ਾਇਦ ਕਿਤੋਂ ਛੋਟਾ ਹੀ ਸਹੀ ਪਰ ਸੁਰਾਗ ਮਿਲ ਜਾਏ। ਪੁਲਿਸ ਜਦੋਂ Crime ਸੀਨ ਤੇ ਦੁਬਾਰਾ ਜਾਂਦੀ ਹੈ ਤਾਂ ਇਸ ਵਾਰ ਉਹਨਾਂ ਨੂੰ ਝਾੜੀਆਂ 'ਚ ਇੱਕ ਬੰਦੇ ਦਾ ਡਰਾਈਵਿੰਗ ਲਾਇਸੈਂਸ ਮਿਲਦਾ ਹੈ। ਉਹ ਕਿਸੇ ਹਿੰਮਤਬੀਰ ਸਿੰਘ ਨਾਮ ਦੇ ਸ਼ਖਸ ਦਾ ਹੁੰਦਾ ਹੈ। ਸ਼ਹਿਰ ਹੁੰਦਾ ਹੈ Amritsar ਲਿਖਿਆ ਹੋਇਆ ਉੱਥੇ। ਪੁਲਿਸ ਹੁਣ ਹਿੰਮਤਬੀਰ ਸਿੰਘ ਨੂੰ ਲੱਭਣ ਤੇ ਲੱਗ ਜਾਂਦੀ ਹੈ। ਉਹ ਛੇਤੀ ਹੀ ਪੁਲਿਸ ਦੀ ਪਕੜ 'ਚ ਆ ਜਾਂਦਾ ਹੈ। ਉਹ Mohali ਹੀ ਰਹਿ ਰਿਹਾ ਹੁੰਦਾ ਹੈ। ਪੁਲਿਸ ਉਸ ਨੂੰ ਫੜ ਕੇ ਲੈ ਜਾਂਦੀ ਹੈ ਤੇ ਫਿਰ ਕੁਐਸਚਨਿੰਗ ਕਰਦੀ ਹੈ।
ਹਿੰਮਤਬੀਰ ਸਿੰਘ ਪੁਲਿਸ ਨੂੰ ਕਹਿੰਦਾ ਹੈ ਕਿ ਕੁਝ ਦਿਨ ਪਹਿਲਾਂ ਉਸ ਦਾ ਡਰਾਈਵਿੰਗ ਲਾਇਸੈਂਸ ਗੁੰਮ ਗਿਆ ਸੀ। ਉਸਨੇ ਕਾਫੀ ਲੱਭਿਆ, ਮਿਲਿਆ ਨਹੀਂ, ਸ਼ਾਇਦ ਚੋਰੀ ਹੋ ਗਿਆ ਸੀ। ਉਸ ਨੂੰ ਕੋਈ ਆਈਡੀਆ ਨਹੀਂ ਹੈ ਕਿ ਉਸ ਦਾ ਲਾਇਸੈਂਸ ਕ੍ਰਾਈਮ ਸੀਨ ਤੇ ਕਿਵੇਂ ਪਹੁੰਚਿਆ। ਹੁਣ ਪ੍ਰੋਬਲਮ ਇਹ ਹੁੰਦੀ ਆ ਕਿ ਪੁਲਿਸ ਕੋਲ ਇੱਕੋ ਬੰਦਾ ਹੁੰਦਾ ਹੈ ਕੁਐਸਚਨਿੰਗ ਲਈ, ਹੋਰ ਅੱਗੇ ਕੋਈ ਲੀਡ ਮਿਲ ਹੀ ਨਹੀਂ ਰਹੀ ਹੁੰਦੀ। ਜਦੋਂ ਸੁਖਵਿੰਦਰਜੀਤ ਸਿੰਘ ਦੇ ਘਰ ਦਾ ਮਾਹੌਲ ਹਲਕਾ ਨਾਰਮਲ ਹੁੰਦਾ ਉਸ ਦੀ ਮੌਤ ਤੋਂ ਬਾਅਦ, ਤਾਂ ਪੁਲਿਸ ਉਸ ਦੇ ਘਰਦਿਆਂ ਤੋਂ ਪੁੱਛਤਾਛ ਕਰਨੀ ਸ਼ੁਰੂ ਕਰਦੀ ਹੈ। ਪੁਲਿਸ ਸੁਖਵਿੰਦਰਜੀਤ ਸਿੰਘ ਦੇ ਸਾਰੇ ਨਜ਼ਦੀਕੀਆਂ ਦੇ ਫੋਨ ਰਿਕਾਰਡਸ ਖੰਗਾਲਣਾ ਸ਼ੁਰੂ ਕਰਦੀ ਹੈ। ਸਭ ਦੇ ਫੋਨ ਰਿਕਾਰਡਸ ਚੈੱਕ ਕੀਤੇ ਜਾਂਦੇ ਨੇ, ਪਰ ਕੁਝ ਮਿਲਦਾ ਨਹੀਂ। ਪਰ ਮ੍ਰਿਤਕ ਦੀ ਵਾਈਫ ਨੇਕੀ ਦੇ ਫੋਨ ਰਿਕਾਰਡਸ ਜਦੋਂ ਦੇਖੇ ਜਾਂਦੇ ਨੇ ਤਾਂ ਪੁਲਿਸ ਨੂੰ ਕੁਝ ਸਸਪੀਸ਼ੀਅਸ ਲੱਗਦਾ ਹੈ। ਉਹਨਾਂ ਨੂੰ ਪਤਾ ਲੱਗਦਾ ਹੈ ਕਿ ਸੁਖਵਿੰਦਰਜੀਤ ਸਿੰਘ ਦੀ ਮੌਤ ਦੇ 2 ਦਿਨ ਪਹਿਲਾਂ ਤੇ 3 ਦਿਨ ਬਾਅਦ, ਯਾਨੀ 5 ਦਿਨ ਨੇਕੀ ਨੇ ਇੱਕੋ ਨੰਬਰ ਤੇ 700 ਵਾਰ ਗੱਲ ਕੀਤੀ ਹੁੰਦੀ ਹੈ। ਹੁਣ ਪੁਲਿਸ ਉਹ ਨੰਬਰ ਟਰੇਸ ਕਰਦੀ ਹੈ ਜਿਸ ਤੇ ਨਿੱਕੀ ਨੇ ਇੰਨੀਆਂ ਕਾਲਸ ਕੀਤੀਆਂ ਹੁੰਦੀਆਂ ਨੇ। ਨੰਬਰ ਟਰੇਸ ਕਰਨ ਤੋਂ ਬਾਅਦ ਪਤਾ ਲੱਗਦਾ ਹੈ ਕਿ ਇਹ ਨੰਬਰ ਉਸੇ ਹਿੰਮਤਬੀਰ ਸਿੰਘ ਦਾ ਹੁੰਦਾ ਹੈ ਜਿਸ ਦਾ ਲਾਇਸੈਂਸ ਝਾੜੀਆਂ 'ਚ ਮਿਲਿਆ ਸੀ ਤੇ ਜਿਸਨੇ ਕਿਹਾ ਸੀ ਕਿ ਉਹਨੂੰ ਕੋਈ ਆਈਡੀਆ ਨਹੀਂ ਕਿ ਉਸ ਦਾ ਲਾਇਸੈਂਸ ਕ੍ਰਾਈਮ ਸੀਨ ਤੇ ਕਿਵੇਂ ਪਹੁੰਚਿਆ। ਹੁਣ ਪੁਲਿਸ ਹਿੰਮਤਬੀਰ ਸਿੰਘ ਨੂੰ ਦੁਬਾਰਾ ਇਨਵੈਸਟੀਗੇਟ ਕਰਦੀ ਹੈ ਤੇ ਨੇਕੀ ਨਲਵਾ ਤੋਂ ਅਲੱਗ ਟੀਮ ਕੁਐਸਚਨਿੰਗ ਕਰਦੀ ਹੈ। ਦੋਨਾਂ ਤੋਂ ਪੁੱਛਤਾਛ ਤੋਂ ਬਾਅਦ ਪੁਲਿਸ ਹੱਥ ਇੱਕ ਕਹਾਣੀ ਲੱਗਦੀ ਹੈ ਜੋ ਕਿ ਇਸ ਤਰ੍ਹਾਂ ਹੈ। 95-96 ਦੀ ਗੱਲ ਹੈ। ਨੇਕੀ Amritsar ਦੀ ਗੁਰੂ ਨਾਨਕ ਦੇਵ ਯੂਨੀਵਰਸਿਟੀ ਤੋਂ ਇੰਟੀਰੀਅਰ ਡਿਜ਼ਾਈਨਿੰਗ ਦੀ ਪੜ੍ਹਾਈ ਕਰਦੀ ਹੁੰਦੀ ਹੈ। ਉਹ ਉਦੋਂ ਹਿੰਮਤਬੀਰ ਸਿੰਘ ਨਾਲ ਮਿਲਦੀ ਹੈ। ਹਿੰਮਤਬੀਰ ਦਾ ਨਿੱਕਾ ਨਾਮ ਬ੍ਰੈਂਡੀ ਵੀ ਹੁੰਦਾ ਹੈ ਤੇ ਉਸ ਦੇ ਫਾਦਰ ਗੁਰੂ ਨਾਨਕ ਦੇਵ ਯੂਨੀਵਰਸਿਟੀ 'ਚ ਹੀ ਐਗਜ਼ਾਮੀਨੇਸ਼ਨ ਕੰਟਰੋਲਰ ਹੁੰਦੇ ਆ। ਜਦੋਂ 2005 'ਚ ਸੁਖਵਿੰਦਰਜੀਤ ਸਿੰਘ ਦਾ ਕਤਲ ਹੁੰਦਾ ਹੈ, ਹਿੰਮਤਬੀਰ ਸਿੰਘ ਉਸ ਵਕਤ ਇੱਕ ਚੰਡੀਗੜ੍ਹ ਦੇ ਸੈਕਟਰ 34 ਦੀ ਇੱਕ ਲਾਅ ਫਰਮ 'ਚ ਕੰਮ ਕਰਦਾ ਹੁੰਦਾ ਹੈ ਐਜ਼ ਅ ਲਾਇਰ। ਪੁਲਿਸ ਹੁਣ ਹਿੰਮਤਬੀਰ ਸਿੰਘ ਉਰਫ ਬ੍ਰਾਂਡੀ ਦੀ ਕੁੰਡਲੀ ਖੰਗਾਲਦੀ ਹੈ ਤਾਂ ਉਹਨਾਂ ਨੂੰ ਪਤਾ ਲੱਗਦਾ ਹੈ ਕਿ ਇਸ ਦਾ ਨਾਮ ਇੱਕ ਰੈਕੇਟ ਕੇਸ 'ਚ ਵੀ ਸਰਫੇਸ ਕੀਤਾ ਹੁੰਦਾ ਹੈ। ਸੋ ਇਨ ਸ਼ਾਰਟ, ਇਸ ਦਾ ਕ੍ਰਿਮੀਨਲ ਰਿਕਾਰਡ ਤਾਂ ਹੁੰਦਾ ਹੈ। ਯੂਨੀਵਰਸਿਟੀ ਦੇ ਦਿਨਾਂ 'ਚ ਨੇਕੀ ਤੇ ਬ੍ਰੈਂਡੀ ਮਿਲੇ ਹੁੰਦੇ ਆ। ਇਹਨਾਂ ਦੀ ਦੋਸਤੀ ਕਾਫੀ ਵਧੀਆ ਹੋ ਜਾਂਦੀ ਆ, ਇੰਨੀ ਕਿ ਕਦੀ-ਕਦੀ ਇੱਕ ਦੂਜੇ ਦੇ ਘਰ ਵੀ ਜਾਂਦੇ ਨੇ। ਇਹਨਾਂ ਦੇ ਘਰਦਿਆਂ ਨੂੰ ਵੀ ਇਹਨਾਂ ਦੀ ਇਸ ਫਰੈਂਡਸ਼ਿਪ ਬਾਰੇ ਪਤਾ ਹੁੰਦਾ ਹੈ। ਜਦੋਂ ਨੇਕੀ ਦੇ ਘਰ ਦੇ ਉਸ ਵਾਸਤੇ ਮੁੰਡਾ ਲੱਭ ਰਹੇ ਹੁੰਦੇ ਨੇ ਤਾਂ ਨੇਕੀ ਕਹਿੰਦੀ ਹੈ ਕਿ ਮੈਂ ਹਿੰਮਤਬੀਰ ਸਿੰਘ ਯਾਨੀ ਬ੍ਰੈਂਡੀ ਨਾਲ ਵਿਆਹ ਕਰਾਉਣਾ ਚਾਹੁੰਦੀ ਹਾਂ, ਪਰ ਨੇਕੀ ਦੇ ਘਰਦਿਆਂ ਨੂੰ ਇਹ ਮਨਜ਼ੂਰ ਨਹੀਂ ਹੁੰਦਾ ਤੇ ਫਿਰ ਉਹ ਨੇਕੀ ਦਾ ਵਿਆਹ ਸੁਖਵਿੰਦਰਜੀਤ ਸਿੰਘ ਨਾਲ ਕਰਾ ਦਿੰਦੇ ਨੇ। ਭਾਵੇਂ ਨੇਕੀ ਦਾ ਵਿਆਹ ਹੋ ਜਾਂਦਾ ਹੈ, ਬੱਚਾ ਵੀ ਹੋ ਜਾਂਦਾ ਹੈ, ਪਰ ਨੇਕੀ ਹਮੇਸ਼ਾ ਆਪਣੇ ਪਹਿਲੇ ਬॉयਫ੍ਰੈਂਡ ਬ੍ਰਾਂਡੀ ਨਾਲ ਟੱਚ ਰਹਿੰਦੀ ਹੈ। ਕੁਝ ਸਾਲ ਬਾਅਦ ਨੇਕੀ ਦੇ ਸਹੁਰਿਆਂ ਨੂੰ ਪਤਾ ਲੱਗ ਜਾਂਦਾ ਹੈ ਹਿੰਮਤਬੀਰ ਸਿੰਘ ਬਾਰੇ।
ਉਹ ਕੁਝ ਸਮਝਾਉਂਦੇ ਵੀ ਨੇ ਪਰ ਉਹ ਸਮਝਦੀ ਨਹੀਂ, ਤਾਂ ਕਰਕੇ ਇਹ ਡਿਵੋਰਸ ਫਾਈਲ ਕਰਦੇ ਨੇ। ਜਿਵੇਂ ਪਹਿਲਾਂ ਦੱਸਿਆ ਕਿ ਕੋਰਟ 'ਚ ਇਸ ਤੇ ਕੋਈ ਫੈਸਲਾ ਨਹੀਂ ਆਉਂਦਾ, ਕਾਫੀ ਵਕਤ ਹੋ ਜਾਂਦਾ ਹੈ ਤੇ ਇਸੇ ਵਕਤ ਦਰਮਿਆਨ ਹਿੰਮਤਬੀਰ ਸਿੰਘ Mohali ਸ਼ਿਫਟ ਹੋ ਜਾਂਦਾ ਹੈ। ਨੇਕੀ ਆਪਣੀ ਸਟੇਟਮੈਂਟ 'ਚ ਦੱਸਦੀ ਹੈ ਕਿ ਉਸ ਦੇ ਹਸਬੈਂਡ ਸੁਖਵਿੰਦਰਜੀਤ ਸਿੰਘ ਨੇ ਸੋਚਿਆ ਹੁੰਦਾ ਹੈ ਕਿ ਜਿਵੇਂ ਹੀ ਉਹ ਆਪਣੀ ਕੰਪਨੀ ਦੇ ਫਰਾਡ ਕੇਸ 'ਚ ਕਲੀਅਰ ਤੇ ਬੇਦਾਗ ਸਾਬਤ ਹੋ ਜਾਵੇਗਾ, ਇਹ ਇੱਥੋਂ ਸਭ ਛੱਡ ਕੇ dubai ਚਲਾ ਜਾਏਗਾ। ਉਹ ਆਪਣੇ dubai ਮੂਵ ਕਰਨ ਦੇ ਡਿਸੀਜਨ ਤੇ ਇੰਨਾ ਕੁ ਜ਼ਿਆਦਾ ਸ਼ੋਰ ਹੁੰਦਾ ਹੈ ਕਿ ਉਹਨੇ ਉੱਥੇ ਇੱਕ ਕੰਪਨੀ ਨਾਲ ਵੀ ਗੱਲ ਕਰ ਲਈ ਹੁੰਦੀ ਹੈ ਤੇ ਅੱਗੋਂ ਕੰਪਨੀ ਨੇ ਵੀ ਅਸ਼ੋਰ ਕੀਤਾ ਹੁੰਦਾ ਹੈ ਕਿ ਤੁਹਾਨੂੰ ਇੱਥੇ ਪਹੁੰਚਦਿਆਂ ਹੀ ਨੌਕਰੀ ਦੇ ਦਿੱਤੀ ਜਾਏਗੀ। ਤੇ ਸੁਖਵਿੰਦਰਜੀਤ ਸਿੰਘ ਉੱਥੇ ਇਕੱਲੇ ਜਾਣ ਦੀ ਨਹੀਂ ਸੋਚਦਾ, ਉਹ ਨੇਕੀ ਤੇ ਆਪਣੇ ਪੁੱਤ ਨੂੰ ਵੀ ਨਾਲ ਲੈ ਕੇ ਜਾਣ ਦੀ ਉਹਨੇ ਸੋਚੀ ਹੁੰਦੀ ਹੈ। ਪਰ ਜਦੋਂ ਨੇਕੀ ਨਲਵਾ ਨੂੰ ਇਹ ਗੱਲ ਪਤਾ ਲੱਗਦੀ ਹੈ ਤਾਂ ਉਹ ਪਰੇਸ਼ਾਨ ਹੋ ਜਾਂਦੀ ਹੈ, ਕਿਉਂਕਿ ਉਸ ਲਈ dubai ਜਾਣ ਦਾ ਮਤਲਬ ਹਿੰਮਤਬੀਰ ਸਿੰਘ ਤੋਂ ਦੂਰ ਜਾਣਾ ਹੁੰਦਾ ਹੈ, ਜੋ ਉਹ ਨਹੀਂ ਚਾਹੁੰਦੀ ਹੁੰਦੀ। ਤੇ ਨਾਲੇ ਹੁਣ ਤਾਂ ਹਿੰਮਤਬੀਰ ਸਿੰਘ ਉਸ ਦੇ ਘਰ ਦੇ ਕੋਲ ਹੀ ਸ਼ਿਫਟ ਹੋ ਗਿਆ ਹੁੰਦਾ ਹੈ। ਦਰਅਸਲ ਨੇਕੀ ਡਿਵੋਰਸ ਵੀ ਨਹੀਂ ਚਾਹੁੰਦੀ ਹੁੰਦੀ, ਕਿਉਂਕਿ ਸੁਖਵਿੰਦਰਜੀਤ ਸਿੰਘ ਹੀ ਹੁੰਦਾ ਹੈ ਜਿਹੜਾ ਉਹਨੂੰ ਫਾਈਨੈਂਸ਼ੀਅਲੀ ਸਪੋਰਟ ਕਰ ਰਿਹਾ ਹੁੰਦਾ ਹੈ ਤੇ ਬ੍ਰਾਂਡੀ ਉਸ ਲਈ ਤੇ ਉਸ ਦੇ ਬੱਚੇ ਲਈ ਇੰਨਾ ਕਰ ਪਾਉਣ ਦੇ ਸ਼ਾਇਦ ਸਮਰੱਥ ਨਹੀਂ ਹੁੰਦਾ। ਸੋ ਜੋ ਪੁਲਿਸ ਸੈਂਸ ਕਰਦੀ ਹੈ, ਉਸ ਦੇ ਮੁਤਾਬਕ ਨੇਕੀ ਚਾਹੁੰਦੀ ਹੁੰਦੀ ਆ ਕਿ ਸੁਖਵਿੰਦਰਜੀਤ ਸਿੰਘ ਨੂੰ ਖਤਮ ਕਰਤਾ ਜਾਏ ਤਾਂ ਕਿ ਉਹ ਬ੍ਰਾਂਡੀ ਨਾਲ ਵਿਆਹ ਕਰ ਲਏ ਤੇ ਸੁਖਵਿੰਦਰਜੀਤ ਸਿੰਘ ਦੀ ਪ੍ਰਾਪਰਟੀ ਵੀ ਉਸ ਦੇ ਹੱਥੋਂ ਨਾ ਜਾਏ। ਇਹ ਵੀ ਕਿਹਾ ਜਾਂਦਾ ਹੈ ਕਿ ਬ੍ਰਾਂਡੀ ਦਾ ਵੀ ਨੇਕੀ ਦਾ ਸਾਥ ਦੇਣ ਦਾ ਇੱਕੋ ਮੋਟਿਵ ਹੁੰਦਾ ਹੈ ਤੇ ਉਹ ਹੁੰਦਾ ਹੈ ਪੈਸਾ, ਕਿਉਂਕਿ ਨੇਕੀ ਦਾ ਪੇਕਾ ਪਰਿਵਾਰ ਵੀ ਅਮੀਰ ਹੁੰਦਾ ਹੈ ਤੇ ਉਸ ਦਾ ਹਸਬੈਂਡ ਸੁਖਵਿੰਦਰਜੀਤ ਸਿੰਘ ਵੀ ਵਧੀਆ ਕਮਾ ਰਿਹਾ ਹੁੰਦਾ ਹੈ। ਮ੍ਰਿਤਕ ਸੁਖਵਿੰਦਰਜੀਤ ਸਿੰਘ ਦੇ ਫਾਦਰ ਇੰਦਰਜੀਤ ਸਿੰਘ ਵੀ ਆ ਮੈਂਸ਼ਨ ਕਰਦੇ ਨੇ ਕਿ ਨੇਕੀ ਵੀ ਡਿਵੋਰਸ ਲਈ ਤਾਂ ਹੀ ਰਾਜ਼ੀ ਹੁੰਦੀ ਹੈ, ਤਾਂ ਹੀ ਉਹਦਾ ਮਨ ਬਣਦਾ ਹੈ, ਕਿਉਂਕਿ ਉਹ ਜ਼ਿਆਦਾ ਤੋਂ ਜ਼ਿਆਦਾ ਪੈਸੇ ਵਸੂਲ ਸਕੇ ਇਸ ਇਵਜ਼ 'ਚ। ਪਰ ਕੋਰਟ ਨੇ ਇਸ 'ਚ ਇਨੀਸ਼ੀਅਲ ਰੂਲਿੰਗ ਦੇ ਦਿੱਤੀ ਹੁੰਦੀ ਹੈ ਕਿ ਡਿਵੋਰਸ ਤੋਂ ਬਾਅਦ ਸੁਖਵਿੰਦਰਜੀਤ ਸਿੰਘ ਨੇਕੀ ਨੂੰ 10 ਲੱਖ ਰੁਪਏ ਦੇਵੇਗਾ। ਜਦੋਂ ਬ੍ਰਾਂਡੀ ਤੇ ਨੇਕੀ ਨੂੰ ਇਹ ਗੱਲ ਸਮਝ ਆ ਜਾਂਦੀ ਹੈ ਕਿ ਇੱਥੇ ਤੇ ਡਿਵੋਰਸ ਦੇ ਬਾਅਦ ਵੀ ਕੁਝ ਖਾਸ ਪੈਸੇ ਨਹੀਂ ਮਿਲਣੇ, ਤਾਂ ਉਹ ਡਿਵੋਰਸ ਤੋਂ ਪਹਿਲਾਂ ਹੀ ਉਹ ਸੁਖਵਿੰਦਰਜੀਤ ਸਿੰਘ ਨੂੰ ਖਤਮ ਕਰਨ ਦਾ ਪਲਾਨ ਕਰਦੇ ਨੇ। ਹੁਣ ਇੰਟਰੋਗੇਸ਼ਨ 'ਚ ਪੁਲਿਸ ਨੂੰ ਕਤਲ ਦਾ ਮੋਟਿਵ ਪੂਰਾ ਕਲੀਅਰਲੀ ਨਜ਼ਰ ਆ ਰਿਹਾ ਹੁੰਦਾ ਹੈ। ਨੇਕੀ ਬਲਕਿ ਖੁਦ ਹੀ ਐਕਸਪਲੇਨ ਕਰ ਦਿੰਦੀ ਹੈ ਕਿ ਉਸਨੇ ਤੇ ਉਸਦੇ ਬॉयਫ੍ਰੈਂਡ ਬ੍ਰੈਂਡੀ ਨੇ ਕਿੱਦਾਂ ਸੁਖਵਿੰਦਰਜੀਤ ਨੂੰ ਮੌਤ ਦੇ ਘਾਟ ਉਤਾਰਿਆ। ਦਸੰਬਰ 4, 2005 ਰਾਤ ਜਦੋਂ ਡਿਨਰ ਤੋਂ ਬਾਅਦ ਸੁਖਵਿੰਦਰਜੀਤ ਸਿੰਘ ਸੈਰ ਕਰਨ ਜਾਂਦਾ ਹੈ ਤਾਂ ਫਿਰ ਨੇਕੀ ਵੀ ਉਹਨੂੰ ਜੁਆਇਨ ਕਰਦੀ ਹੈ ਤੇ ਉਸ ਨਾਲ ਵਾਕ ਕਰਨ ਲੱਗਦੀ ਹੈ। ਨਾਲ ਹੀ ਉਹ ਹਿੰਮਤਬੀਰ ਸਿੰਘ ਨੂੰ ਵੀ ਫੋਨ ਕਰ ਦਿੰਦੀ ਹੈ, ਜੋ ਕਿ ਕੋਲ ਹੀ ਕਾਰ 'ਚ ਵੇਟ ਕਰ ਰਿਹਾ ਹੁੰਦਾ ਹੈ। ਬ੍ਰਾਂਡੀ ਹੁਣ ਆਪਣੀ ਕਾਰ ਚਲਾਉਂਦਾ ਹੈ ਤੇ ਸੁਖਵਿੰਦਰਜੀਤ ਸਿੰਘ ਵੱਲ ਜਾਂਦਾ ਹੈ। ਕੋਲ ਆ ਕੇ ਉਹ ਸੁਖਵਿੰਦਰਜੀਤ ਸਿੰਘ ਨੂੰ ਗੋਲੀ ਮਾਰ ਦਿੰਦਾ ਹੈ, ਜੋ ਕਿ ਉਸ ਦੇ ਗਲ ਤੇ ਲੱਗਦੀ ਹੈ। ਜਦੋਂ ਉਹ ਡਿੱਗ ਜਾਂਦਾ ਹੈ ਤੇ ਫਿਰ ਉਸ ਦੀ ਛਾਤੀ ਤੇ ਗੋਲੀ ਮਾਰ ਦਿੰਦਾ ਹੈ। ਨਾਲ ਹੀ ਗੋਲੀਆਂ ਦੀ ਆਵਾਜ਼ ਸੁਣ ਕੇ ਸੁਖਵਿੰਦਰਜੀਤ ਸਿੰਘ ਦੇ ਘਰ ਦੇ ਘਰੋਂ ਬਾਹਰ ਆ ਜਾਂਦੇ ਨੇ ਤੇ ਉਹਨੂੰ ਹਸਪੀਟਲ ਲੈ ਕੇ ਜਾਇਆ ਜਾਂਦਾ ਹੈ। ਉਹ ਨੇਕੀ ਨੂੰ ਪੁੱਛਦੇ ਨੇ ਕਿ ਕਿਹਨੇ ਮਾਰਿਆ। ਉਹ ਹੋਰ ਹੀ ਕਹਾਣੀ ਸੁਣਾ ਦਿੰਦੀ ਹੈ ਕਿ ਦੋ ਲੋਕ ਬਾਈਕ ਤੇ ਆਏ ਸਨ ਤੇ ਮਾਰ ਕੇ ਚਲੇ ਗਏ। ਇਹ ਕਹਾਣੀ ਉਹ ਮਿਸਲੀਡ ਕਰਨ ਲਈ ਦੱਸਦੀ ਹੁੰਦੀ ਹੈ। ਵੈਸੇ ਦੋ ਮੁੰਡੇ ਮੋਟਰਸਾਈਕਲ ਤੋਂ ਉਸ ਵਕਤ ਤੇ ਲੰਘੇ ਹੁੰਦੇ ਨੇ, ਤਾਂ ਹੀ ਇਸਨੇ ਕਹਾਣੀ ਬਣਾਈ ਹੁੰਦੀ ਹੈ। ਤੇ ਇਹ ਜਿਹੜੇ ਮੁੰਡੇ ਲੰਘੇ ਹੁੰਦੇ ਨੇ, ਉਹਨਾਂ ਨੇ ਸਭ ਕੁਝ ਵੇਖ ਲਿਆ ਹੁੰਦਾ ਰਾਦਰ, ਪਰ ਉਹ ਰੁਕਦੇ ਨਹੀਂ ਕਿਉਂਕਿ ਬ੍ਰਾਂਡੀ ਦੀ ਕਾਰ ਉਹਨਾਂ ਦੇ ਬਿਲਕੁਲ ਪਿੱਛੇ ਹੁੰਦੀ ਹੈ ਤੇ ਰੁਕਣਾ ਉਹਨਾਂ ਨੂੰ ਰਿਸਕੀ ਲੱਗਦਾ ਹੈ। ਪਰ ਉਹਨਾਂ ਨੇ ਬ੍ਰਾਂਡੀ ਦਾ ਕਾਰ ਦਾ ਨੰਬਰ ਜ਼ਰੂਰ ਨੋਟ ਕਰ ਲਿਆ ਹੁੰਦਾ ਤੇ ਉਹ ਜ਼ਿੰਮੇਵਾਰੀ ਸਮਝ ਕੇ ਪੁਲਿਸ ਨੂੰ ਇਸ ਬਾਰੇ ਇਨਫੋਰਮ ਕਰਦੇ ਨੇ। ਇਹਨਾਂ ਦੋਵੇਂ ਮੁੰਡਿਆਂ ਦਾ ਨਾਮ ਹੁੰਦਾ ਹੈ ਕਰਨ ਤੇ ਜਸਪ੍ਰੀਤ। ਇਹ ਦੋਵੇਂ ਕੰਟਰੈਕਟਰ ਹੁੰਦੇ ਆ ਤੇ ਕੋਲ ਹੀ ਇੱਕ ਪ੍ਰੋਜੈਕਟ ਤੇ ਕੰਮ ਕਰ ਰਹੇ ਹੁੰਦੇ ਆ। ਇਹ ਸਭ ਸੁਣਨ ਦੇ ਬਾਅਦ ਪੁਲਿਸ ਚਾਰਜ ਸ਼ੀਟ ਬਣਾਉਣਾ ਸ਼ੁਰੂ ਕਰਦੀ ਹੈ। ਨਿੱਕੀ ਤੇ ਹਿੰਮਤਬੀਰ ਨੂੰ ਕੋਰਟ 'ਚ ਜੋ ਪੇਸ਼ ਕਰਨਾ ਹੁੰਦਾ ਹੈ। ਪੁਲਿਸ ਇੱਕ ਤੀਜੇ ਬੰਦੇ ਨੂੰ ਵੀ ਫੜਦੀ ਹੈ, ਪਰਮਵੀਰ ਸਿੰਘ। ਉਸ ਦਾ ਰੋਲ ਆਹ ਹੁੰਦਾ ਹੈ ਕਿ ਉਹ ਹਿੰਮਤਬੀਰ ਸਿੰਘ ਨੂੰ ਗੈਰ ਲਾਇਸੈਂਸੀ ਹਥਿਆਰ ਤੇ ਗੋਲੀਆਂ ਸਪਲਾਈ ਕਰਦਾ ਹੈ। ਇਸ ਕੇਸ ਦਾ ਟ੍ਰਾਇਲ 2006 ਚ ਸ਼ੁਰੂ ਹੁੰਦਾ ਹੈ। ਪੁਲਿਸ ਕੋਰਟ 'ਚ ਨੇਕੀ ਤੇ ਬ੍ਰੈਂਡੀ ਦੇ ਕਾਲ ਰਿਕਾਰਡਸ ਦਿਖਾਉਂਦੀ ਹੈ, ਬ੍ਰੈਂਡੀ ਦਾ ਰਿਕਵਰ ਕੀਤਾ ਲਾਇਸੈਂਸ ਵੀ, ਨਾਲ ਹੁੰਦੀਆਂ ਨੇ 34 ਗਵਾਹਾਂ ਦੀਆਂ ਟੈਸਟੀਮਨੀਜ਼, ਪਰ ਮੇਨ ਵਿਟਨੈਸ ਕਰਨ ਤੇ ਜਸਪ੍ਰੀਤ ਹੀ ਹੁੰਦੇ ਨੇ ਤੇ ਇਹਨਾਂ ਦੋਵਾਂ ਨੇ ਆਪਣੀ ਗਵਾਹੀ ਵੀ ਬੜੀ ਇਮਾਨਦਾਰੀ ਨਾਲ ਦਿੱਤੀ ਹੁੰਦੀ ਹੈ। ਬੈਂਕ ਟ੍ਰਾਂਜੈਕਸ਼ਨਸ ਵੀ ਕੋਰਟ 'ਚ ਪੇਸ਼ ਕੀਤੀਆਂ ਜਾਂਦੀਆਂ ਨੇ, ਜਿਸ 'ਚ ਪਤਾ ਲੱਗਦਾ ਹੈ ਕਿ ਹਿੰਮਤਬੀਰ ਸਿੰਘ ਨੇਕੀ ਦਾ ATM card use ਕਰ ਰਿਹਾ ਹੁੰਦਾ ਹੈ। ਜਦੋਂ ਪੁਲਿਸ ਹਿੰਮਤਬੀਰ ਸਿੰਘ ਨੂੰ ਅਰੈਸਟ ਵੀ ਕਰਦੀ ਹੈ ਤਾਂ ਵੀ ਨੇਕੀ ਦਾ ATM card ਉਸ ਵਕਤ ਵੀ ਉਸ ਕੋਲ ਹੀ ਹੁੰਦਾ ਹੈ। ਗੱਲ ਇਹ ਸੀ ਕਿ ਇਹ ਦੋਵੇਂ ਹੀ ਸੁਖਵਿੰਦਰਜੀਤ ਸਿੰਘ ਦੇ ਪੈਸੇ ਨੂੰ ਇਸਤੇਮਾਲ ਕਰ ਰਹੇ ਸਨ। ਇਸ ਕੇਸ 'ਚ ਫਾਈਨਲ ਵਰਡਿਕਟ ਆਉਂਦਾ ਹੈ 2012 'ਚ। ਕੋਰਟ ਇਹਨਾਂ ਦੋਵਾਂ ਨੂੰ ਸੁਖਵਿੰਦਰਜੀਤ ਸਿੰਘ ਦੇ ਕਤਲ ਦਾ ਗੁਨਾਹਗਾਰ ਮੰਨਦੀ ਹੈ ਤੇ ਦੋਵਾਂ ਨੂੰ ਉਮਰ ਕੈਦ ਦੀ ਸਜ਼ਾ ਦਿੰਦੀ ਹੈ। ਗੈਰ ਲਾਇਸੈਂਸੀ ਹਥਿਆਰ ਤੇ ਗੋਲੀਆਂ ਸਪਲਾਈ ਕਰਨ ਵਾਲੇ ਪਰਮਵੀਰ ਸਿੰਘ ਨੂੰ ਆਰਮਜ਼ ਐਕਟ ਦੇ ਅਧੀਨ ਗ੍ਰਿਫਤਾਰ ਕੀਤਾ ਜਾਂਦਾ ਹੈ, ਪਰ ਬਾਅਦ 'ਚ ਉਹਨੂੰ ਬੇਲ ਗ੍ਰਾਂਟ ਕਰ ਦਿੱਤੀ ਜਾਂਦੀ ਹੈ। ਇਸ ਕੇਸ ਦੇ ਟ੍ਰਾਇਲ ਦੌਰਾਨ ਨੇਕੀ ਨੂੰ ਪਟਿਆਲਾ ਸੈਂਟਰਲ ਜੇਲ੍ਹ 'ਚ ਰੱਖਿਆ ਜਾਂਦਾ ਹੈ। ਉੱਥੇ ਇਹ ਇੱਕ ਵਾਰ ਖੁਦ ਨੂੰ ਖਤਮ ਕਰਨ ਦੀ ਕੋਸ਼ਿਸ਼ ਵੀ ਕਰਦੀ ਹੈ, ਪਰ ਇਹਨੂੰ ਬਚਾ ਲਿਆ ਜਾਂਦਾ ਹੈ। ਤੁਹਾਨੂੰ ਇਹ ਵੀ ਦੱਸ ਦਵਾਂ ਕਿ ਨੇਕੀ ਤੇ ਬ੍ਰੈਂਡੀ ਵੱਲੋਂ ਕਈ ਬੇਲ ਐਪਲੀਕੇਸ਼ਨਸ ਲਾਈਆਂ ਜਾਂਦੀਆਂ ਨੇ, ਪਰ ਹਰ ਵਾਰ ਅਰਜ਼ੀ ਰਿਜੈਕਟ ਕਰ ਦਿੱਤੀ ਜਾਂਦੀ ਹੈ। ਅਪ੍ਰੈਲ 2015 ਚ ਸਤਵਿੰਦਰਜੀਤ ਸਿੰਘ ਦੇ ਫਾਦਰ ਸਾਹਿਬ ਦਾ ਵੀ ਦੇਹਾਂਤ ਹੋ ਜਾਂਦਾ ਹੈ। ਉਹਨਾਂ ਦੇ ਦੇਹਾਂਤ ਦੇ 1.5 ਸਾਲ ਬਾਅਦ ਇੱਕ ਸ਼ੌਕਿੰਗ ਡਿਸੀਜਨ ਆਉਂਦਾ ਹੈ। ਸਤੰਬਰ 7, 2016 ਨੂੰ Punjab ਦੇ ਉਸ ਵਕਤ ਦੇ ਗਵਰਨਰ ਸਾਹਿਬ ਇਹਨਾਂ ਦੀ ਮਰਸੀ ਪਟੀਸ਼ਨ ਅਸੈਪਟ ਕਰ ਲੈਂਦੇ ਨੇ। ਇੰਨੀ ਹੈਰਾਨੀ ਇਸ ਲਈ ਵੀ ਹੁੰਦੀ ਹੈ ਕਿਉਂਕਿ ਕੋਰਟ ਵੱਲੋਂ ਹਰ ਵਾਰ ਬੇਲ ਡਿਨਾਈ ਕੀਤੇ ਜਾਣ ਤੋਂ ਬਾਅਦ ਵੀ ਇੱਕੋ ਦਮ ਮਰਸੀ ਪਟੀਸ਼ਨ ਅਸੈਪਟ ਕਰ ਲਈ ਜਾਂਦੀ ਹੈ। ਜੇਲ੍ਹ ਦੇ ਸੁਪਰਿੰਟੈਂਡੈਂਟ ਕਹਿੰਦੇ ਨੇ ਕਿ ਇਹਨਾਂ ਦੋਵਾਂ ਦਾ ਬਿਹੇਵੀਅਰ ਜੇਲ੍ਹ 'ਚ ਬਹੁਤ ਵਧੀਆ ਹੁੰਦਾ ਹੈ, ਇਸ ਲਈ ਇਹ ਫੈਸਲਾ ਲਿਆ ਗਿਆ।
ਹਾਲਾਂਕਿ ਇਸ ਡਿਸੀਜਨ ਦੇ ਅਗੇਂਸਟ ਕੁਝ ਅਪੀਲਸ ਵੀ ਪਾਈਆਂ ਜਾਂਦੀਆਂ ਨੇ, ਪਰ ਫਾਇਦਾ ਨਹੀਂ ਹੁੰਦਾ। ਹਾਲਾਂਕਿ ਸੁਖਵਿੰਦਰਜੀਤ ਸਿੰਘ ਦੀ ਮਾਂ ਰਾਜਿੰਦਰ ਕੌਰ ਅਜੇ ਵੀ ਇਹ ਲੜਾਈ ਲੜ ਰਹੇ ਨੇ ਤੇ ਕਿੰਨੀਆਂ ਹੀ ਅਪੀਲਸ ਪਾ ਚੁੱਕੇ ਨੇ, ਜਿਨ੍ਹਾਂ ਤੇ ਫੈਸਲਾ ਅਜੇ ਆਉਣਾ ਬਾਕੀ ਹੈ। ਫਿਲਹਾਲ ਦਾ ਸਟੇਟਸ ਇਹ ਹੈ ਕਿ ਨੇਕੀ ਤੇ ਉਸ ਦਾ ਬੁਆਏਫ੍ਰੈਂਡ ਹਿੰਮਤਬੀਰ ਆਜ਼ਾਦ ਨੇ। ਨੇਕੀ ਤੇ ਸੁਖਵਿੰਦਰਜੀਤ ਸਿੰਘ ਦੇ ਬੱਚੇ ਕੋਲ ਨਾ ਤਾਂ ਮਾਂ ਹੈ ਨਾ ਪਿਓ। ਉਸ ਨੂੰ ਉਸ ਦੀ ਦਾਦੀ ਰਾਜਿੰਦਰ ਕੌਰ ਹੀ ਵੱਡਾ ਕਰ ਰਹੀ ਹੈ। ਉਹ ਜੋ ਇੱਕ ਬੱਚੇ ਦਾ ਪਿਓ ਖਾ ਗਏ, ਮਾਂ ਪਿਓ ਦਾ ਪੁੱਤ ਖਾ ਗਏ, ਉਹ ਅੱਜ ਖੁੱਲ੍ਹੇ ਘੁੰਮ ਰਹੇ ਨੇ। ਕੁਝ ਸਿਸਟਮਸ ਤੰਗ ਕਰਦੇ ਨੇ, ਕੁਝ ਫੈਸਲੇ ਸਹੀ ਨਹੀਂ ਲੱਗਦੇ। ਵਾਹਿਗੁਰੂ ਮਿਹਰ ਕਰਨ। ਤੁਸੀਂ ਵੇਖ ਰਹੇ ਹੋ ਕੈਮਰਾ ਅਲ ਇਨਸਾਫ।